ਦੇਖੋ, ਕਹਿਣਾ ਤਾਂ ਇਹੀ ਹੈ ਵੀ ਸਾਰੇ ਸ਼ਹਿਰ ਨੂੰ ਸਭ ਤੋਂ ਪਹਿਲਾਂ ਤਾਂ ਮੇਰੀ ਤਰਫੋਂ ਲੱਖ ਲੱਖ ਵਧਾਈ ਹੈ ਜੀ। ਫਾਜ਼ਿਲਕਾ ਦਾ ਲੜਕੀ ਨੇ ਨਾਂ ਰੋਸ਼ਨ ਕੀਤਾ ਹੈ। ਪੰਜਾਬ ਦੀ ਕ੍ਰਿਕਟ ਟੀਮ ਦੀ 23 ਦੀ ਕੈਪਟਨ ਬਣੀ ਹੈ ਤੇ ਰਾਜਕੋਟ ਗਈ ਹੈ। ਅੱਜ ਮੈਚ ਹੈਗਾ ਸੀ ਮਣੀਪੁਰ ਤੋਂ, ਉੱਥੇ ਜਿੱਤ ਗਏ ਨੇ ਪਹਿਲਾ ਮੈਚ ਅੱਜ। ਤੋਂ ਖੁਸ਼ੀ ਮਾਪਿਆਂ ਨੂੰ ਤਾਂ ਹੁੰਦੀ ਜਦੋਂ ਕੋਈ ਬੱਚਾ ਨਾਂ ਰੋਸ਼ਨ ਕਰਦਾ, ਇੰਨੀ ਵੱਡੀ ਉਪਲਬਧੀ ਹੋਈ ਹੈ, ਕੈਪਟਨ ਬਣੀ ਪੰਜਾਬ ਦੀ, ਖੁਸ਼ੀ ਤਾਂ ਬਹੁਤ ਹੈਗੀ ਹੈ। ਦੇਖੋ, ਮੇਰੇ ਵੱਲੋਂ ਤਾਂ ਪੂਰਾ ਸਹਿਯੋਗ ਸੀ। ਰਜੇਸ਼ ਸਕਸੇਨਾ ਜੀ ਹੈਗੇ ਆਪਣੇ ਫਾਜ਼ਿਲਕਾ ਦੇ ਕੋਚ ਸੀ, ਉਹ ਕੋਚਿੰਗ ਦਿੰਦੇ ਸੀ ਇੱਥੇ ਬੱਚਿਆਂ ਨੂੰ ਗੁਰੂ ਨਾਨਕ ਸਿੰਘ ਕੰਨਿਆ ਪਾਠਸ਼ਾਲਾ 'ਚ। ਤੇ ਜਦੋਂ ਮੈਂ ਉੱਥੇ ਜਾਂਦਾ ਸੀ, ਮੇਰੀ ਗੁੜੀਆ ਨੂੰ ਖੇਡਣ ਦਾ ਸ਼ੌਕ ਸੀ, ਵੇਖਦੀ ਸੀ ਖੇਡਦਿਆਂ ਨੂੰ, ਤੇ ਸਕਸੇਨਾ ਸਾਹਿਬ ਨੇ ਉਹਨੂੰ ਇਸ ਲਾਈਨ 'ਚ ਪਾਇਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ ਵੀ। ਮੈਂ ਤਾਂ ਕਹਿੰਦਾ ਵੀ ਬੇਟੀ ਪੜ੍ਹਾਓ, ਬੇਟੀ ਖਿਡਾਓ, ਕੋਈ ਦਿੱਕਤ ਨਹੀਂ। ਅੱਜ ਕੱਲ੍ਹ ਤਾਂ ਬੇਟੀਆਂ ਦੇਖੋ ਕਿ ਕਿੰਨੀਆਂ ਬੇਟੀਆਂ ਨੇ ਨਾਂ ਰੋਸ਼ਨ ਕੀਤਾ ਹੁੰਦਾ। ਹਾਂ, ਬਿਲਕੁਲ ਬਿਲਕੁਲ। ਮੈਂ ਗੁੱਡੇ ਤੁਸੀਂ ਦੇਖੋਗੇ ਫੋਟੋ ਉਹਦੀ, ਵੇਖ ਲਓ, ਮੁੰਡਾ ਹੀ ਹੈ, ਸਾਰਾ ਸ਼ੌਕ ਹੀ ਮੁੰਡੇ ਵਾਲਾ ਰੱਖਦੀ ਹੈ। ਹਰ ਚੀਜ਼, ਬੁਲਟ ਵੀ ਚਲਾਉਂਦੀ ਹੈ, ਗੱਡੀ ਚਲਾਉਂਦੀ। ਉਦੋਂ ਹੈਗੀ ਸੀ 17 ਕੁ ਸਾਲ, 17 ਕੁ ਸਾਲ ਦੀ।
ਅੱਛਾ ਜੀ।
ਤੇ ਉਹ ਬਸ ਸ਼ੁਰੂ ਤੋਂ ਉਸ ਲਾਈਨ 'ਚ ਰਹਿ ਗਈ ਫਿਰ। ਰਾਸ਼ਟਰੀ ਚੈਂਪੀਅਨ ਬਣੀ ਹੈ, 63ਵੀਂ ਏਸ਼ੀਆਈ ਖੇਲਾਂ ਹੋਈਆਂ ਪੰਜਾਬ ਰਾਸ਼ਟਰੀ ਪੱਧਰ ਤੇ, ਉਦੋਂ ਗੋਲਡ ਮੈਡਲ ਜਿੱਤ ਕੇ ਆਈ ਹੈ ਆਪਣੀ ਗੁੜੀਆ, ਜਦੋਂ ਸ਼ਹਿਰ 'ਚ ਰਾਊਂਡ ਵੀ ਕੱਢਿਆ ਸੀ ਆਪਾਂ।
ਮੇਰਾ ਨਾਮ ਦੀਪਕ ਰੰਦਾਸੀਆ, ਬਬਲੀ ਰਵੜਾਈ ਜੀ ਮੇਰੇ ਵੱਡੇ ਭਰਾ ਨੇ। ਸਾਡੀ ਭਤੀਜੀ ਨੇ ਪੂਰੇ ਫਾਜ਼ਿਲਕਾ, ਹਿੰਦੁਸਤਾਨ ਦੇ ਵਿੱਚ ਆਪਦਾ ਨਾਂ ਰੋਸ਼ਨ ਕੀਤਾ, ਨਾਲ ਫਾਜ਼ਿਲਕਾ ਜ਼ਿਲ੍ਹੇ ਦਾ ਕੀਤਾ, ਜਿਹੜੇ ਪੰਜਾਬ ਦੇ ਲੇਡੀਜ਼ ਟੀਮ ਦੇ, ਕ੍ਰਿਕਟ ਟੀਮ ਦੇ ਕੈਪਟਨ ਬਣੇ ਨੇ ਜੀ। ਠੀਕ ਹੈ ਜੀ, ਉਹਨਾਂ ਦਾ ਜਦੋਂ ਵੀ ਫਾਜ਼ਿਲਕਾ ਆਇਆ, ਬੜੀ ਧੂਮਧਾਮ ਨਾਲ ਸਭ ਦੇ ਸਹਿਯੋਗ ਨਾਲ ਸਵਾਗਤ ਕੀਤਾ ਜਾਏਗਾ ਜੀ। ਬਿਲਕੁਲ, ਬੇਟੀ ਪੜ੍ਹਾਓ, ਬੇਟੀ ਬੜ੍ਹਾਓ।